ਇਹ ਚਾਰ ਸਿਲੰਡਰ ਹੀ, ਚਾਰ ਸਿਲੰਡਰ ਹੈ, ਡਬਲ ਕਲੱਚ ਹੈ, ਨਿਗਾਹ ਮਾਰ ਲਾ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ। ਦੋ ਹਜ਼ਾਰ ਤੇ ਤੇਰਾਂ ਮਾਡਲ ਹੈ, ਮੂਹਰਲੇ ਟਾਇਰ ਅਪੋਲੋ, ਹਾਂ ਮੂਹਰਲੇ ਟਾਇਰ ਅਪੋਲੋ ਦੇ ਗੁੱਡੀਅਰ ਦੇ ਹੈ, ਨੱਬੇ ਤੋਂ ਪਚਾਨਵੇਂ ਪੈਸੇ ਮਗਰਲੇ ਹੈਗੇ, ਅੱਸੀ ਤੋਂ ਪਚਾਸੀ ਪੈਸੇ ਬੀਕੇਟੀ ਦੇ।
ਦੋ ਹਜ਼ਾਰ ਤੇਰਾਂ ਮਾਡਲ ਜੀ। ਠੀਕ ਠੀਕ ਹੈ ਜੀ।
ਠੰਡੇ ਘਰੋਂ ਆਇਆ ਟਰੈਕਟਰ ਇਹ।
ਠੀਕ ਹੈ ਜੀ।
ਠੀਕ ਹੈ, ਅੱਠ ਸੌ ਘੰਟਾ ਚੱਲਿਆ ਪਿਆ, ਦੋ ਹਜ਼ਾਰ ਤੇ ਬਾਈ ਮਾਡਲ ਟਰੈਕਟਰ ਹੈ, ਡਬਲ ਕਲੱਚ ਦਾ ਟਰੈਕਟਰ ਹੈ, ਟੌਪ ਮਾਡਲ ਵਾਲਾ ਦੋ ਹਜ਼ਾਰ ਤੇ ਸੋਲਾਂ ਮਾਡਲ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਮੰਡੀ ਸਾਹਿਬ ਟਰੈਕਟਰ ਮੰਡੀ ਤੇ ਪਹੁੰਚੇ ਆ, ਸਾਡੇ ਨਾਲ ਸਾਡਾ ਵੱਡਾ ਵੀਰ ਕੁਲਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਿਕੰਦਰ, ਕੀ ਹਾਲ ਹੈ?
ਹੋਰ ਠੀਕ ਹੈ ਬਾਈ ਕੁਲਵੀਰ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ ਜਮਾ।
ਹਾਂ ਠੀਕ ਠਾਕ। ਹੋਰ
ਕਿੰਨੇ ਕੁ ਟਰੈਕਟਰ ਰੱਖ ਸਕਦੇ ਆ ਕੁਲਵੀਰ ਬਾਈ?
ਟਰੈਕਟਰ ਹੈਗੇ ਬਾਈ ਦਸ ਕੁ।
ਦਸ ਕੁ।
ਹੂੰ ਮੈਂ ਉੱਚੀਆਂ ਦੀ ਹੈ ਤਕਰੀਬਨ ਇੱਕ ਦੋ ਹੀ ਹੈ ਡਾਊਨ ਕਮਿਸ਼ਨ ਮਾਡਲ ਤਾਂ, ਤੇ ਬਾਕੀ ਸਾਰੇ ਚੰਗੇ ਹੀ ਹੈ।
ਉੱਚੀਆਂ ਕੰਡੀਸ਼ਨਾਂ ਦੇ ਨੇ? ਠੀਕ ਹੈ, ਠੀਕ ਹੈ। ਤੇ ਅੱਜ ਆਫਰ ਕੀ ਦੇ ਸਕਦੇ ਹੈ?
ਨਹੀਂ ਆਫਰ ਊਫਰ ਕੋਈ ਨਹੀਂ ਦੇਣੀ ਭਰਾਵਾ, ਬਾਜਵ ਰੇਟ ਤੇ ਆਪਾਂ ਆਪਣੀ ਵੀਡੀਓ ਦੇਖ ਕੇ ਆਏਗਾ ਪੰਜ ਹਜ਼ਾਰ ਛੱਡ ਦਿਆਂਗੇ।
ਨਹੀਂ, ਜੇ ਕੋਈ ਆਪਣੀ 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 ਵੀਡੀਓ ਦੇਖ ਕੇ ਆ ਗਿਆ ਯਾਰ, ਪੰਜ ਹਜ਼ਾਰ ਤਾਂ ਪੈਸਾ ਲਈ ਵੀਡੀਓ ਤੇ
ਤਾਂ ਤੂੰ ਵੀਡੀਓ ਚਲਾ, ਫਿਰ ਨਾਲ ਦੀ ਨਾਲ ਹੀ ਦੇਵਾਂਗੇ ਡਿਸਕਾਊਂਟ, ਨਾਲ ਦੀ ਨਾਲ ਹੀ ਦੇ।
ਨਾਲ ਦੀ ਨਾਲ ਹੀ। ਚੱਲ ਠੀਕ ਹੈ, ਨਾਲ ਦੀ ਨਾਲ ਹੀ ਦੇਵਾਂਗੇ ਬਾਈ। ਮਹਿੰਦਰਾ ਤੋਂ ਸਟਾਰਟ ਕਰਦੇ ਆ, ਚਾਰ ਸੌ ਪੰਦਰਾਂ ਤੋਂ।
ਪਹਿਲਾਂ ਤਾਂ ਤੇਰਾ ਧੰਨਵਾਦ, ਪਹਿਲਾਂ ਤਾਂ ਤੇਰਾ ਧੰਨਵਾਦ ਬਹੁਤ ਬਹੁਤ।
ਹਾਂਜੀ, ਠੀਕ ਹੈ ਜੀ,
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਹੜੇ ਆਪਾਂ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਆ, ਜਿੰਨੇ ਜੋਗਰੇ ਅਸੀਂ ਹੈ ਨਹੀਂ ਸੀ, ਤੇ ਇੰਨੇ ਜੋਗਰੇ ਤੁਸੀਂ ਕੀਤਾ ਸਾਨੂੰ, ਤੁਹਾਡਾ ਧੰਨਵਾਦ ਕਰਦੇ ਆ।
ਠੀਕ ਹੈ ਜੀ। ਚਲੋ ਵਾਹਿਗੁਰੂ ਵਾਹਿਗੁਰੂ ਦੀ ਕਿਰਪਾ ਜੀ।
ਨਹੀਂ ਜਰੀਆ ਹੁੰਦਾ ਵੀਰੇ, ਕੋਈ ਮਾੜਾ ਕਹੇ ਕੋਈ ਚੰਗਾ ਕਹੇ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ।
ਹਾਂਜੀ,
ਤੇ ਇੱਕ ਉਹਨਾਂ ਭਰਾਵਾਂ ਦਾ ਵੀ ਜਿਹੜੇ ਯਾਰ ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ ਆਪਾਂ ਨੂੰ ਇੰਨਾ ਦਿਲੋਂ ਸਤਿਕਾਰ ਮਿਲਦਾ ਗਾ।
ਠੀਕ ਹੈ ਜੀ।
ਠੀਕ ਹੈ, ਤੇ ਇਹ ਇਹ ਵਾਹਿਗੁਰੂ ਦੀ ਕਿਰਪਾ ਤੇ ਤੁਹਾਡੀ ਮਿਹਰਬਾਨੀ ਹੈ ਵੀ ਜਿਹੜਾ ਤੁਸੀਂ ਮੰਨ ਕੇ ਚੱਲੋ ਵੀ ਜਰੀਆ ਸਾਡਾ ਆਪਸ ਵਿੱਚ ਬਣਾਇਆ ਗਾ, ਭਰਾਵਾਂ ਦਾ ਜਿਹੜਾ ਪਿਆਰ ਮਿਲਦਾ ਨਾ ਤੁਹਾਡੇ ਜਰੀਏ ਹੀ ਮਿਲਦਾ ਗਾ।
ਵਾਹਿਗੁਰੂ ਦੀ ਕਿਰਪਾ ਹੁੰਦੀ ਹੈ ਕੁਲਵੀਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਤੇ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਵੀ ਅਸੀਂ ਤੁਹਾਡਾ ਵਿਸ਼ਵਾਸ ਨਹੀਂ ਟੁੱਟਣ ਦਿੰਦੇ।
ਠੀਕ ਹੈ ਜੀ।
ਹਾਂ ਹਾਂ ਹੁਣ ਕਰ ਲਾ ਸਟਾਰਟ।
ਹੁਣ ਕਰੀਏ ਸਟਾਰਟ ਜੀ ਇਹ ਤੋਂ, ਮਹਿੰਦਰਾ ਚਾਰ ਸੌ ਪੰਦਰਾਂ ਡੀ ਆਈ ਤੋਂ ਬਾਈ, ਇਹ ਤੋਂ ਸਟਾਰਟ ਕਰਦੇ ਆਂ।
ਆ ਜਾ ਸਿਕੰਦਰ, ਤੈਨੂੰ ਟਰੈਕਟਰ ਦਿਖਾ ਦਿੰਦਾ।
ਲੈ ਬਾਈ ਦੱਸੀ ਜਰਾ ਇਹਦੇ ਬਾਰੇ।
ਚਾਰ ਸੌ ਪਝੱਤਰ, ਪੰਜ ਸੌ ਪਝੱਤਰ, ਦੋ ਸੌ ਪਝੱਤਰ, ਤਿੰਨ ਸੌ ਪੈਂਹਠ, ਦੋ ਸੌ ਪੈਂਹਠ, ਪੰਜ ਸੌ ਪਚਾਸੀ, ਪੰਜ ਸੌ ਪਚਾਨਵੇਂ ਦਾ ਦੇਖਿਆ, ਆਹ ਟਰੈਕਟਰ ਨਹੀਂ ਦੇਖਿਆ ਕਦੇ?
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਇਹ ਦੇਖਿਆ ਨਹੀਂ?
ਨਹੀਂ ਦੇਖਿਆ ਨਾ।
ਨਹੀਂ ਦੇਖਿਆ ਜੀ।
ਇਹ ਚਾਰ ਸਿਲੰਡਰ ਹੀ, ਚਾਰ ਸਿਲੰਡਰ ਹੈ, ਡਬਲ ਕਲੱਚ ਹੈ, ਨਿਗਾਹ ਮਾਰ ਲਾ।
ਹਾਂਜੀ, ਠੀਕ ਹੈ ਜੀ,
ਠੀਕ ਹੈ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ।
ਠੀਕ ਹੈ ਜੀ।
ਇਹ ਹੈ ਤਾਂ ਯਾਰ ਚਾਰ ਸੌ ਪਝੱਤਰ ਹੀ ਮੰਨ ਲਾ, ਕੰਪਨੀ ਨੇ ਨਾਂ ਚੇਂਜ ਕਰਿਆ।
ਹਾਂਜੀ, ਠੀਕ ਹੈ ਜੀ,
ਚਾਲੀ ਹਾਰਸ ਪਾਵਰ ਦੇ ਵਿੱਚ ਆ ਜਾਂਦਾ ਇਹ ਟਰੈਕਟਰ।
ਠੀਕ ਹੈ ਜੀ,
ਠੀਕ ਹੈ, ਤੇ ਸਪੇਸ ਆ ਬਹੁਤ ਦੇਤੀ ਇੱਥੇ ਟਰੈਕਟਰ ਦੇ, ਵਧੀਆ ਚੰਗਾ ਸੋਹਣਾ ਟਰੈਕਟਰ ਬਣਾਤਾ ਕੰਪਨੀ ਨੇ, ਸੋਹਣਾ ਬਣਾਤਾ।
ਠੀਕ ਹੈ ਜੀ। ਸੋਹਣਾ ਬਣਾਤਾ ਜਾਣੀ ਕਿ।
ਤੇਰਾਂ ਦੇ ਟਾਇਰਾਂ 'ਚ ਹੋ ਗਿਆ, ਮਗਰਾੜ ਖੁੱਲੇ ਡੁੱਲੇ, ਬੈਠਣ ਨੂੰ ਸੀਟ ਖੁੱਲੀ ਡੁੱਲੀ, ਤੇ ਵੱਡੀ ਗੱਲ ਜਿਹੜੀ ਸੁਵਿਧਾ ਕਲੱਚ ਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇਧਰ ਆ ਵੀ ਦਿੱਤਾ ਕੰਪਨੀ ਨੇ ਇਹਦੇ 'ਚ ਫੀਚਰ ਵਧੀਆ ਮੋਬਾਈਲ ਚਾਰਜ ਵਾਲਾ।
ਠੀਕ ਹੈ ਜੀ,
ਇਹ ਕੋਈ ਛੋਟਾ ਮੋਟਾ ਫੀਚਰ ਨਹੀਂ, ਬਹੁਤ ਵਧੀਆ ਫੀਚਰ ਹੁੰਦਾ ਵੈਸੇ।
ਠੀਕ ਹੈ ਜੀ, ਠੀਕ ਹੈ ਜੀ।
ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, ਡਬਲ ਕਲੱਚ, ਕੱਲਾ ਡਿਸਟ੍ਰੀਬਿਊਟਰ ਨਹੀਂ ਲਾਇਆ ਯਾਰ, ਬਾਕੀ ਸਾਰੀਆਂ ਕਸਰਾਂ ਹੀ ਕੱਢ।
ਬਾਕੀ ਸਾਰੀ ਕੰਡੀਸ਼ਨ ਓਕੇ ਕਰਤੀ।
ਨਾਲ ਦੇ ਟਾਇਰ ਆ ਮਗਰਲੇ, ਨੱਬੇ ਪੈਸੇ ਦੇਖ ਲੈ, ਚੈੱਕ ਕਰ ਸਕਦਾ ਤੂੰ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਹਰਿਆਣਾ ਨੰਬਰ ਦੇ ਵਿੱਚ ਹੈ, ਐਨ ਓ ਸੀ ਇਹਦੀ ਮਿਲ ਜੂਗੀ।
ਹਾਂਜੀ, ਐਨ ਓ ਸੀ ਮਿਲ ਜੂ।
ਇੰਜਨ ਗੇਅਰ ਦੀ ਤਾਂ ਪੁੱਛਣ ਦੀ ਲੋੜ ਹੀ ਨਹੀਂ, ਨਵਾਂ ਟਰੈਕਟਰ ਜਮਾ।
ਠੀਕ ਹੈ ਜੀ।
ਠੀਕ ਹੈ, ਦੋ ਹਜ਼ਾਰ ਉੱਨੀ ਮਾਡਲ ਹੈ।
ਹਾਂਜੀ, ਉੱਨੀ ਮਾਡਲ,
ਠੀਕ ਹੈ, ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ।
ਮੌਕੇ ਤੇ।
ਦੇਣਾ ਸਵਾ ਚਾਰ ਦਾ ਸੀਗਾ, ਹੁਣ ਤੂੰ ਪਹਿਲਾਂ ਹੀ ਛੇੜ ਲਈ ਗੱਲ, ਮੇਰੀ ਉਹ ਆਦਤ ਨਹੀਂ ਯਾਰ।
ਹਾਂਜੀ। ਹਾਂਜੀ,
ਆਪਾਂ ਐਵੇਂ ਇੱਥੇ ਹੁਣ ਆਪਾਂ ਪੰਜ ਲੱਖ ਕਰ ਲਗੇ, ਮੁੜ ਕੇ ਕਹਿ ਦਈਏ ਦੇ ਦੇ ਯਾਰ ਸਾਢੇ ਚਾਰ ਦਾ, ਪੰਜਾਹ ਡਿਸਕਾਊਂਟ ਕਰਤਾ, ਉਹਦਾ ਗੱਲ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ,
ਰੇਟ ਦਿਓ ਵਾਜਬ, ਠੀਕ ਹੈ।
ਠੀਕ ਹੈ ਜੀ,
ਕਈ ਵੀਰਾਂ ਦਾ ਇਤਰਾਜ਼ ਵੀ ਆਉਂਦਾ ਯਾਰ, ਕਹਿੰਦੇ ਊਂ ਟਰੈਕਟਰ ਦਿਖਾ ਦਿਆ ਕਰੋ, ਰੇਟ ਨਾ ਬੋਲਿਆ ਕਰੋ। ਤੇ ਰੇਟ ਬੋਲੇ ਬਿਨਾਂ ਫਿਰ ਸਿਕੰਦਰ ਸਿੰਘ ਨਜ਼ਾਰਾ ਨਹੀਂ ਆਉਂਦਾਗਾ, ਠੀਕ ਹੈ।
ਠੀਕ ਹੈ ਜੀ। ਆਉਂਦਾ ਨਹੀਂ ਗਾ ਜੀ। ਹਾਂਜੀ।
ਟਰੈਕਟਰ ਦੇਵਾਂਗੇ ਚਾਰ ਲੱਖ ਪੰਦਰਾਂ ਹਜ਼ਾਰ ਦਾ, ਤੇਰੀ ਵੀਡੀਓ ਤੇ ਜੋ ਕੋਈ ਆ ਜਾਊਗਾ।
ਚਾਰ ਲੱਖ ਪੰਦਰਾਂ ਦਾ।
ਡਬਲ ਕਲੱਚ ਦਾ ਟਰੈਕਟਰ ਹੈ, ਚਾਰ ਸਿਲੰਡਰ ਦੇ ਵਿੱਚ, ਉੱਨੀ ਮਾਡਲ, ਸਾਢੇ ਤਿੰਨ ਲੱਖ ਰੁਪਈਆ ਤੇ ਲੋਨ ਵੀ ਹੋ ਜਾਊਗਾ ਜੇ ਕਿਸੇ ਵੀਰ ਨੇ ਲੋਨ ਫਾਈਨੈਂਸ ਕਰਾਉਣਾ ਚੰਗੇ ਸਿਬਲਾਂ ਵਾਲੇ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵੱਡੇ ਦਾ ਵੱਡਾ, ਛੋਟੇ ਦਾ ਛੋਟਾ ਇਹ ਟਰੈਕਟਰ, ਕਿਉਂਕਿ ਵੱਡਾ ਵੀ ਹੈ, ਡਬਲ ਕਲੱਚ ਆ ਗਿਆ, ਜਿਹੜਾ ਮਰਜ਼ੀ ਕੰਮ ਲੈ ਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚਾਲੀ ਹਜ਼ਾਰ ਸਤਾਵਰ ਤੱਕ ਕੰਪਨੀ ਨੇ ਕਹਿ ਕੇ ਦਿੱਤਾ, ਕਰਦਾ ਪੰਜਾਹ ਦਾ ਹੀ ਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਜੀ, ਡਬਲ ਡਿਸਟ੍ਰੀਬਿਊਟਰ।
ਤੇ ਛੋਟੇ ਦਾ ਹਾਂ ਚਾਰ ਸਟਾਰ ਕੰਡੀਸ਼ਨ ਦਿਖਾ ਦੇ ਪਹਿਲਾਂ ਕੈਮਰਾ ਮਾਰ ਕੇ ਚਾਰ ਚੁਫੇਰੋਂ ਟਰੈਕਟਰ ਨੂੰ।
ਠੀਕ ਹੈ ਜੀ,
Power steering, double clutch, double distributor, ਤੇਲ ਬ੍ਰੇਕਾਂ, ਤੇ ਸਭ ਤੋਂ ਵੱਡੀ ਜਿਹੜੀ ਇਹਦੀ ਖਾਸੀਅਤ ਹੈ, ਕਿਰਲੋਸਕਰ ਦੇ ਇੰਜਨ ਚ ਆ ਗਿਆ ਟਰੈਕਟਰ।
ਠੀਕ ਹੈ ਜੀ। ਹਾਂਜੀ, ਕ੍ਰਾਸ ਕਰਦੇ ਇੰਜਨ 'ਚ ਜੀ।
ਦੋ ਹਜ਼ਾਰ ਤੇ ਤੇਰਾਂ ਮਾਡਲ ਹੈ। ਮੂਹਰਲੇ ਟਾਇਰ ਅਪੋਲੋ, ਹਾਂ ਮੂਹਰਲੇ ਟਾਇਰ ਅਪੋਲੋ ਦੇ ਗੁੱਡੀਅਰ ਦੇ ਹੈ, ਨੱਬੇ ਤੋਂ ਪਚਾਨਵੇਂ ਪੈਸੇ ਮਗਰਲੇ ਹੈਗੇ, ਅੱਸੀ ਤੋਂ ਪਚਾਸੀ ਪੈਸੇ ਬੀਕੇਟੀ ਦੇ।
ਦੋ ਹਜ਼ਾਰ ਤੇਰਾਂ ਮਾਡਲ ਜੀ। ਠੀਕ, ਠੀਕ ਹੈ ਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਬਾਈ ਜੀ ਇੰਨਾ ਹੀ ਚੰਗਾ ਹੈ, ਠੀਕ ਹੈ।
ਹਾਂਜੀ,
ਫੁੱਲ ਤਸੱਲੀ ਵਾਲਾ ਟਰੈਕਟਰ ਆ। ਇੱਧਰ ਕਿਰਲੋਸਕਰ ਦਾ ਮਾਰਕਾ ਵੀ ਦਿਖਾ ਦੇ, ਠੀਕ ਹੈ।
ਠੀਕ ਹੈ ਜੀ,
ਸਮਾਨ ਇਹਦੇ ਨਾਲ ਸਿਕੰਦਰ ਸਾਰਾ ਹੀ ਮਿਲ ਜੂ, ਡੰਡਾ, ਫੱਟੀ, ਛਤਰੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਨੰਬਰ ਟਰੈਕਟਰ ਹਰਿਆਣਾ ਹੈ, ਐਨ ਓ ਸੀ ਇਹਦੀ ਵੀ ਮਿਲ ਜੂ, ਠੀਕ ਹੈ।
ਮਾਡਲ ਕਿੰਨੇ ਆ ਜੀ?
ਮਾਡਲ ਹੈ ਦੋ ਹਜ਼ਾਰ ਤੇਰਾਂ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ, ਕਿਉਂਕਿ ਥੋੜੀ ਜਿਹੀ ਮੈਨੂੰ ਵੀ ਲੱਗਦੀ ਆ ਕਿ ਕਿਰਲੋਸਕਰ ਦੇ ਇੰਜਨ ਜਾਂ ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਮਿਲਦਾ ਹੀ ਮਹਿੰਗਾ, ਫਿਰ ਵਧੀਆ ਸਾਫ ਸੁਥਰੀ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦਾ,
ਠੀਕ ਹੈ ਜੀ। ਬਣ ਕਿੰਨੇ ਦਾ ਜਾਊ ਇਹ? ਸਾਢੇ ਚਾਰ ਲੱਖ ਦਾ ਮਿੱਤਰੋ ਇਹ ਬਣੂ, ਐਨ ਓ ਸੀ ਮਿਲ ਜੂ।
ਐਨ ਓ ਸੀ ਇਹਦੀ ਮਿਲ ਜੂਗੀ। ਹਾਂ, ਐਨ ਓ ਸੀ ਦੀ ਗੱਲ ਇਹ ਹੈ ਵੀ ਆਪਾਂ ਕਈ ਵੀਰ ਬਾਅਦ ਚ ਕਹਿ ਦਿੰਦੇ ਆ, ਖਰੀਦਦਾਰ ਦਾ ਬੀਮਾ ਹੁੰਦਾ ਇਹਦੇ 'ਚ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਜੋ ਅਗਲੇ ਟਰੈਕਟਰ ਬਾਰੇ ਗੱਲ ਕਰੀਏ। ਆਜੋ ਕਰਾ ਪੈਂਤੀ ਦਾ ਸੋਨਾਲੀਕਾ ਆ ਗਿਆ ਬਾਈ, ਦੱਸੀ ਕੁਲਵੀਰ।
ਇਹ ਤੇ ਕੈਮਰਾ ਮਾਰ ਲਾ ਸਿਕੰਦਰ ਸਾਰੇ ਦੇ, ਟਰੈਕਟਰ ਦਿਖਾ ਦੇ।
ਠੀਕ ਹੈ ਜੀ,
ਹਜੇ ਧੋਣ ਦੀ ਵੀ ਕਮੀ ਹੈ ਇਹਨੂੰ ਤਾਂ।
ਠੀਕ ਹੈ ਜੀ,
ਧੋਣ ਦੀ ਕਮੀ ਕਿਉਂ ਕਹੀ ਜਾਂਦਾ ਤੈਨੂੰ ਵੀ ਨਾ, ਪਹਿਲੇ ਘਰੋਂ ਆਇਆ ਟਰੈਕਟਰ ਇਹ, ਠੀਕ ਹੈ।
ਠੀਕ ਹੈ ਜੀ,
ਅੱਠ ਸੌ ਘੰਟਾ ਚੱਲਿਆ ਪਿਆ, ਦੋ ਹਜ਼ਾਰ ਤੇ ਬਾਈ ਮਾਡਲ ਟਰੈਕਟਰ ਹੈ।
ਠੀਕ ਹੈ ਜੀ।
ਸਾਰਾ ਕੁਝ ਨਾਲ ਦਾ, ਇਕੱਲੀ ਸਰਵਿਸ ਵਾਲੇ ਫਿਲਟਰ ਵਾਲੇ ਨਟ ਖੁੱਲਿਆ, ਹੋਰ ਕਿਸੇ ਅੰਗ ਨੂੰ ਚਾਬੀ ਨਹੀਂ ਲੱਗੀ। ਇੱਕ ਬੰਦੇ ਨੇ ਚਲਾਇਆ, ਇੱਕ ਬੰਦੇ ਨੇ ਚਲਾਇਆ।
ਇੱਕ ਬੰਦੇ ਨਹੀਂ ਚਲਾਇਆ।
ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਟੂਰ ਸਾਰਾ ਕੁਝ ਨਾਲ ਦਾ। ਆ ਜਾ ਇੱਧਰ, ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ।
ਠੀਕ ਹੈ ਜੀ,
ਰਿਮਾਂ ਰੁਮਾਂ ਤੇ ਨਾ ਹਜੇ ਮੈਲ, ਨਾਲੀ ਦੀ ਮਿੱਟੀ ਉਵੇਂ ਜੰਮੀ ਪਈ ਹੈ, ਠੀਕ ਹੈ।
ਠੀਕ ਹੈ ਜੀ, ਠੀਕ,
ਆ ਕਾਗਜ਼ ਸ਼ੀਟਾਂ ਦੇ ਥੱਲੇ ਦਿਖਾ ਦੇ, ਕਾਗਜ਼ ਉਵੇਂ ਪਏ ਆ। ਬੰਦੇ ਨੇ ਇੱਕੋ ਹੀ ਬੰਦੇ ਨੇ ਚਲਾਇਆ ਟਰੈਕਟਰ।
ਠੀਕ ਹੈ ਜੀ,
ਚੈੱਕ ਕਰਵਾ ਦੇ ਸਾਰਾ, ਇਹ ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਹੈ।
ਠੀਕ ਹੈ ਜੀ।
ਤੇ ਬਾਈ ਮਾਡਲ ਹੈ, ਤੇ ਵੱਡੀ ਖਾਸੀਅਤ ਤੇ ਲੋਨ ਵੀ ਨਹੀਂ ਕਰਾਇਆ ਬੰਦੇ ਨੇ ਨਾ, ਨਗਦਾਂ ਦਾ ਟਰੈਕਟਰ ਹੈ।
ਲੋਨ ਵੀ ਨਹੀਂ ਕਰਾਇਆ ਜੀ।
ਐਚ ਆਰ ਚੌਵੀ ਸਰਸੇ ਦਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ, ਠੀਕ ਹੈ ਜੀ।
ਤੇ ਮੀਟਰ ਵੀ ਚੈੱਕ ਕਰਨਾ ਕਰ ਲਾ, ਮੇਰੀ ਗਾਰੰਟੀ ਅੱਠ ਸੌ ਤੇ ਇੱਕ ਘੰਟੇ ਚੱਲਿਆ ਹੋਇਆ, ਠੀਕ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਮਾਡਲ ਕਿੰਨੇ ਆ ਗਿਆ ਜੀ?
ਮਾਡਲ ਦੋ ਹਜ਼ਾਰ ਬਾਈ ਹੈ ਬਾਈ, ਸੱਤ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਸਿਕੰਦਰੇ ਦੀ, ਠੀਕ ਹੈ।
ਤੇ ਰੇਟ ਬਾਈ? ਠੀਕ ਹੈ ਜੀ,
ਟਰੈਕਟਰ ਯਾਰ ਜਿਹੋ ਜਿਹਾ ਏਜੰਸੀ ਚੋਂ ਲਿਆਂਦਾ ਤੇ ਜਿਹੋ ਜਿਹਾ ਪੰਜ ਲੱਖ ਪੰਤਾਲੀ ਹਜ਼ਾਰ ਰੁਪਇਆ
ਠੀਕ ਹੈ ਜੀ। ਕਿੰਨੇ ਕਿੰਨਾ ਕਿੰਨੀ ਡਿਮਾਂਡ ਹੈ ਜੀ? ਠੀਕ ਹੈ ਜੀ। ਮੌਕੇ ਤੇ
ਮੌਕੇ ਤੇ ਦੇ ਦਾਂਗੇ ਸਵਾ ਪੰਜ ਲੱਖ ਰੁਪਏ ਦਾ ਟਰੈਕਟਰ, ਜੇ ਤੇਰੀ ਵੀਡੀਓ ਦੇਖ ਕੇ ਆਊਗਾ ਕੋਈ।
ਹਾਂਜੀ।
ਟਰੈਕਟਰ ਪੰਜ ਲੱਖ ਤੇ ਵੀਹ ਹਜ਼ਾਰ ਦਾ ਦੇ ਮਾਣ ਤਾਣ ਹੋਰ ਵੀ ਕਰ ਦਾਂਗੇ ਯਾਰ।
ਪੰਜ ਲੱਖ ਵੀਹ ਹਜ਼ਾਰ। ਹੋਰ ਵੀ ਮਾਨਤਾਨ ਹੋ ਜੂ।
ਹਾਂ, ਜੇ ਇੱਕ ਗੱਲ ਹੈ, ਆਹ ਸਟਿੱਕਰ ਸਟੁੱਕਰ ਦੇਖ ਲਾ, ਜਿਹੜੀਆਂ ਜਿਹੜਾ ਬੰਦਾ ਨਵਾਂ ਲੈਣ ਜਾਊਗਾ
ਹਾਂ ਹਾਂਜੀ। ਹਾਂਜੀ।
ਇੱਧਰ ਹੀ ਖਾ ਲੇ ਗੇੜਾ, ਹਾਰ ਦੀ ਘਾਟ ਹੈ।
ਠੀਕ ਹੈ ਜੀ।
ਨੰਬਰ ਲੱਗਿਆ ਨਗਦ ਦਾ ਟਰੈਕਟਰ, ਲੋਨ ਫਾਈਨੈਂਸ ਹੋ ਜਾਊਗਾ, ਪੂਰਾ ਹੀ ਲੋਨ ਹੋ ਜਾਊਗਾ ਇਹਦੇ ਤੇ ਵੀ, ਪੂਰਾ ਲੋਨ ਹੋ ਜਾਊਗਾ।
ਪੂਰਾ ਲੋਨ ਹੋ ਜੂ। ਠੀਕ ਹੈ ਜੀ।
ਨਹੀਂ, ਅੱਜ ਕੱਲ੍ਹ ਵੱਡੀ ਸਮੱਸਿਆ ਆਉਂਦੀ ਹੁੰਦੀ ਆ ਵੀ ਨਵੇਂ ਟਰੈਕਟਰ ਤਕਰੀਬਨ ਲੋਨ ਤੇ ਹੀ ਹੁੰਦੇ ਹੈਗੇ ਨਗਦਾਂ ਦਾ ਵੀਰੇ।
ਤੇ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ,
ਮੂਹਰੇ ਆ ਗਿਆ ਪਚਾਨਵੇਂ ਸੌ ਮੈਸੀ।
ਇਹ ਇਹਦੇ ਵੀ ਮਾਰ ਕੈਮਰਾ। ਮੂਹਰਲੇ ਟਾਇਰ ਇਹਦੇ ਆ ਗਏ ਅੱਸੀ ਤੋਂ ਪਚਾਸੀ ਪੈਸੇ, ਮਗਰਲੇ ਹੈਗੇ ਸੱਠ ਤੋਂ ਪੈਂਹਠ ਪੈਸੇ, ਪਰ ਹੈ ਰੇਡੀ ਵਾਲਾ।
ਠੀਕ ਠੀਕ ਹੈ ਜੀ।
ਠੀਕ ਹੈ, ਡਬਲ ਕਲੱਚ ਦਾ ਟਰੈਕਟਰ ਹੈ, ਟੌਪ ਮਾਡਲ ਵਾਲਾ, ਦੋ ਹਜ਼ਾਰ ਤੇ ਸੋਲਾਂ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇੰਜਨ ਗੇਅਰ ਦਾ ਫੁੱਲ ਚੰਗਾ, ਅਠਵੰਜਾ ਐਚ ਪੀ ਕੈਟਾਗਰੀ 'ਚ ਆ ਜਾਂਦਾ ਹੈ।
ਠੀਕ ਹੈ ਜੀ।
ਮੈਂ ਤਾਂ ਇਹਨੂੰ ਪਚਵੰਜਾ ਸਮਝ ਜਾਂਦਾ, ਹੁਣ ਪਤਾ ਲੱਗਿਆ ਵੀ ਅਠਵੰਜਾ ਹਾਰਸ ਪਾਵਰ ਟਰੈਕਟਰ ਹੈ।
ਠੀਕ ਹੈ ਜੀ।
ਹੈਂ, ਕੈਮਰਾ ਮਾਰ ਕੇ ਦਿਖਾ ਦੇ ਅੱਗੇ ਪਿੱਛੋਂ ਸਾਰਿਆਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਚੰਗਾ ਟਰੈਕਟਰ ਹੈ, ਫੁੱਲ ਵਧੀਆ।
ਪੂਰਾ ਚੰਗਾ ਟਰੈਕਟਰ ਹੈਗਾ, ਫੁੱਲ ਵਧੀਆ ਟਰੈਕਟਰ ਹੈ। ਹਰਿਆਣਾ ਨੰਬਰ ਦੇ ਵਿੱਚ ਐਨ ਓ ਸੀ ਇਹਦੀ ਵੀ ਮਿਲ ਜੂਗੀ।
ਠੀਕ ਹੈ ਜੀ।
ਠੀਕ ਹੈ, ਪੂਰਾ ਵਧੀਆ ਟਰੈਕਟਰ ਹੈ।
ਠੀਕ ਹੈ ਜੀ। ਮਾਡਲ ਇਹ ਕਿੰਨੇ ਆ ਗਿਆ ਕੁਲਵੀਰ ਬਾਈ?
ਮਾਡਲ ਦੋ ਹਜ਼ਾਰ ਸੋਲਾਂ ਬਾਈ,
ਤੇ ਰੇਟ?
ਰੇਟ ਆਪਣਾ ਜਮਾ ਜਾਇਜ਼ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਹਾਂ ਟਰੈਕਟਰ ਦੀ।
ਠੀਕ ਹੈ ਜੀ।
ਠੀਕ ਹੈ, ਤੇ ਚਾਰ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ,
ਹਾਂਜੀ, ਮੌਕੇ ਤੇ ਚਾਰ ਲੱਖ ਚਾਲੀ ਹਜ਼ਾਰ ਦਾ ਬਣ ਜੂਗਾ।
ਚਾਰ ਲੱਖ ਚਾਲੀ ਹਜ਼ਾਰ ਦਾ ਬਣ ਜੂ। ਤੇਰੀ ਵੀਡੀਓ ਦੇਖ ਕੇ ਆਉਂਦਾ ਕੋਈ ਮਾਨਤਾ ਨਾ ਕਰ ਵੀ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਬਾਈ, ਉਦੋਂ ਅੱਗੇ ਕਾ ਹੋਰ ਖੜਾ ਆਪਣੇ ਕੋਲੇ ਹੀਰਾ, ਇਹ ਦੋ ਸੌ ਪੈਂਹਠ ਹੈ,
ਠੀਕ ਹੈ। ਦੋ ਸੌ ਪੈਂਹਠ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਅਠਾਰਾਂ ਮਾਡਲ ਹੈ ਸਿਕੰਦਰ।
ਠੀਕ ਹੈ ਜੀ।
ਠੀਕ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਹਰਿਆਣਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ 'ਚ ਆ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਦੋ ਸੌ ਪੈਂਹਠ ਹਜੇ ਤੱਕ ਸਿੰਗਲ ਕਲੱਚ ਹੋਇਆ ਹੀ ਨਹੀਂ।
ਠੀਕ ਹੈ ਜੀ।
ਟਾਇਰ ਇਹਦੇ ਵੀ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ ਵੀਰੇ, ਦਿਖਾ ਦੇ ਚਾਰ ਸਪੇਰੋਂ ਟਰੈਕਟਰ ਦੀ ਕੰਡੀਸ਼ਨ ਦਿਖਾ ਦੇ ਪਹਿਲਾਂ।
ਠੀਕ ਹੈ ਜੀ।
ਪੂਰਾ ਨਵਾਂ ਟਰੈਕਟਰ ਆ ਸਿਕੰਦਰ, ਜਮਾ ਨਵਾਂ ਯਾਰ।
ਕੰਡੀਸ਼ਨ ਬਿਲਕੁਲ ਓਕੇ ਪਈ ਆ ਬਾਈ, ਜਮਾ ਨਵਾਂ।
ਬੂਟ ਸਪੇਸ ਵੇਖ ਤੂੰ ਇੱਥੇ ਵਿਚਾਲੇ ਜਗ੍ਹਾ ਆਮ ਅੱਗੇ ਨਾ ਡੀਆਈ ਦੇ ਮਹਿੰਦਰਿਆਂ ਦੇ ਇੱਥੇ ਪ੍ਰੋਬਲਮ ਆਉਂਦੀ ਸੀ, ਜਦੋਂ ਬੰਦਾ ਵਿਚਾਲੇ ਬਹਿ ਜਾਂਦੇ, ਮਗਰਾੜ ਵਾਲਾ ਬੰਦਾ ਬੈਠ ਨਹੀਂ ਸਕਦਾ, ਖੁੱਲੀ ਜਗ੍ਹਾ ਗੋਡੇ ਵੱਜੀ ਜਾਂਦੇ ਸੀ ਇੱਥੇ ਟੈਂਕੀ 'ਚ।
ਹਾਂਜੀ। ਠੀਕ ਹੈ ਜੀ।
ਹੁਣ ਚਲਾਉਣ ਦੇ ਵਿੱਚ ਪੂਰਾ ਕੰਫਰਟੇਬਲ ਟਰੈਕਟਰ।
ਠੀਕ ਹੈ ਜੀ।
ਠੀਕ ਹੈ, ਦੋ ਹਜ਼ਾਰ ਅਠਾਰਾਂ ਮਾਡਲ ਆ, ਸਵਾ ਚਾਰ ਲੱਖ ਰੁਪਏ ਡਿਮਾਂਡ ਹੈ, ਮੌਕੇ ਤੇ ਚਾਰ ਲੱਖ ਦਾ ਦੇ ਦਾਂਗੇ, ਚਾਰ ਲੱਖ ਦਾ ਦੇ ਦਾਂਗੇ।
ਤੇ ਮੌਕੇ ਤੇ ਚਾਰ ਲੱਖ ਦਾ ਹੋ। ਠੀਕ ਹੈ ਜੀ।
ਠੀਕ ਹੈ, ਹਾਂ ਬਾਈ ਹੁੰਦੇ ਹੈਗੇ
ਇਸ ਤੋਂ ਇਲਾਵਾ ਕੁਲਵੀਰ ਹੋਰ ਵੀ ਹੁੰਦੇ ਆ ਬਾਈ? ਠੀਕ ਹੈ, ਵਿੱਚ ਵੀ ਕੱਟ ਲੈਂਦੇ ਹੋ?
ਬਾਈ। ਇੱਕ ਗੱਲ ਆ ਸਿਕੰਦਰ, ਵਿੱਚ ਕੱਟਣ ਦਾ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਆਪਣੇ ਰੇਟ ਹੁੰਦੇ ਆ ਵਾਜਬ, ਆਪਾਂ ਵਾਜਬ ਰੇਟ ਦੇਵਾਂਗੇ ਤੇ ਵਾਜਬ ਰੇਟ ਹੀ ਕੱਟਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਲੋਨ ਫਾਈਨੈਂਸ ਹੋ ਜਾਊਗਾ। ਹਾਂ, ਇੱਕ ਗੱਲ ਆ, ਜਿਹੜੇ ਟਰੈਕਟਰ ਤੇ ਲੋਨ ਫਾਈਨੈਂਸ ਕਰਾਉਣਾ ਹੈ ਉਹਦੇ ਵਿੱਚ ਟਰੈਕਟਰ ਨਹੀਂ ਕੱਟਿਆ ਜਾਊਗਾ, ਕਿਉਂਕਿ ਇੱਕ ਤਾਂ ਦੋ ਜਗ੍ਹਾ ਫਿਰ ਵੰਡਿਆ ਜਾਂਦਾ ਹੈਗਾ ਸਿਸਟਮ।
ਠੀਕ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਕੋਈ ਕੱਟਣ ਕੁੱਟਣ ਵਾਲੀ ਤਾਂ ਦਿੱਕਤ ਨਹੀਂ, ਆਪਾਂ ਕੰਮ ਹੀ ਸਿਕੰਦਰ ਇਹ ਕਰਨਾ ਗਾ।
ਠੀਕ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਬਾਈ ਆਪਣਾ ਉਹ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਮੋਬਾਇਲ ਨੰਬਰ ਕਿੰਨਾ ਆ ਗਿਆ ਜੀ? ਠੀਕ ਹੈ ਜੀ।
ਠੀਕ ਹੈ, ਜੇ ਕਿਸੇ ਵੀਰ ਨੂੰ ਲੋੜ ਹੋਵੇ, ਮੈਥੋਂ ਫੋਨ ਫੋਨ ਨਹੀਂ ਚੱਕਿਆ ਜਾਂਦਾ ਤਾਂ ਮੇਰੇ ਇਸੇ ਨੰਬਰ ਤੇ WhatsApp ਚੱਲਦਾ, ਤੇ ਮੈਨੂੰ ਵੋਇਸ ਮੈਸੇਜ ਕਰ ਲਿਓ, ਰਿਪਲਾਈ ਵੀਰੇ ਜ਼ਰੂਰ ਦੇਊਂਗਾ।
ਠੀਕ ਹੈ ਜੀ।
ਕਈ ਵੀਰਾਂ ਦੇ ਯਾਰ ਫੋਨ ਹੈ, ਫੋਨ ਕਾਲਾਂ ਆਉਂਦੀਆਂ, ਗੁੱਸਾ ਵੀ ਯਾਰ ਸਾਡਾ ਫੋਨ ਨਹੀਂ ਚੱਕਿਆ ਜਾਂਦਾ, ਮਜਬੂਰੀ ਆ ਭਰਾਵੋ, ਕਰਿਆ ਕੀ ਜਾਵੇ, ਇਕੱਲੇ ਬੰਦੇ ਆਂਗੇ ਤੇ ਕਈ ਵਾਰੀ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ।
ਠੀਕ ਹੈ। ਠੀਕ ਠੀਕ ਹੈ ਜੀ।
ਹੁਣ ਬੁੱਧਵਾਰ ਵਾਲੇ ਦਿਨ ਫੋਨ ਸਿਕੰਦਰ ਜਮਾਂ ਨਹੀਂ ਚੱਕੀਦਾ, ਕੀ ਕਰਕੇ ਕੋ ਮੰਡੀ ਤੇ ਹੁੰਦੇ ਆਗੇ, ਕਲਪਨਾ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ,
ਸੋ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਡੇ ਪਿਆਰ ਦੇ ਅਸੀਂ ਜਿਹੜੇ ਰਿਣੀ ਹੈ, ਤੁਹਾਡਾ ਕਰਜ਼ਾ ਅਸੀਂ ਕਦੇ ਨਹੀਂ ਉਤਾਰ ਸਕਦੇ।
ਠੀਕ ਹੈ ਜੀ।
ਤੇ ਬਸ ਇੰਨੇ ਕੁ ਜੋਗਰੀ ਮਾਫੀ ਦੇ ਦਿਆ ਕਰੋ ਜੇ ਕਿਸੇ ਵੀਰ ਦਾ ਫੋਨ ਨਹੀਂ ਚੱਕਿਆ ਜਾਂਦਾ ਨਾ, ਤੇ ਵੀਰ ਬਣ ਕੇ ਇਸੇ ਨੰਬਰ ਤੇ ਨਾ WhatsApp ਤੇ ਵੋਇਸ ਮੈਸੇਜ ਕਰ ਦਿਓ, ਰਿਪਲਾਈ ਤੁਹਾਨੂੰ ਜ਼ਰੂਰ ਮਿਲੂ।
ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਕੁਲਵੀਰ।
ਧੰਨਵਾਦ ਬਈ ਸਿਕੰਦਰ ਤੇਰਾ ਬਹੁਤ ਬਹੁਤ।
ਹਾਂ, ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।